ਹੁਣ ਜਿਹੜੀ ਪਾਵਰ ਟਾਇਰ ਜਨਰੇਟ ਕਰ ਰਹੇ ਨੇਗੇ, ਉਹਨਾਂ ਨਾਲ ਬੈਟਰੀ ਚਾਰਜ ਹੋਣ ਲੱਗੀ। ਦੇਖੋ, ਤੁਸੀਂ ਵੇਖ ਰਹੇ ਹੋ ਨਾ, ਪਾਵਰ ਆ ਗਈ ਜਿਹੜੀ ਟਾਇਰਾਂ ਤੋਂ ਬੈਟਰੀ ਨੂੰ ਜਾ ਰਹੀ ਹੈਗੀ, ਤਾਂ ਜ਼ਿਆਦਾ ਪਾਵਰ ਦੀ ਲੋੜ ਹੈਗੀ। ਹੁਣ ਨਾਰਮਲ ਚੱਲ ਰਹੀ ਹੈ। ਦੇਖੋ, ਇਸ ਟਾਈਮ ਆਪਾਂ ਐਕਸਲਰੇਸ਼ਨ ਨਹੀਂ ਕਰ ਰਹੇ, 31 32 ਦੀ ਸਪੀਡ ਦੇ ਉੱਤੇ ਗੱਡੀ ਚੱਲ ਰਹੀ ਹੈਗੀ, ਤਾਂ ਬੈਟਰੀ ਤੋਂ ਚੱਲੀ ਜਾਂਦੀ ਹੈਗੀ। ਸਨਰੂਫ ਕਾਫੀ ਵੱਡਾ ਮਿਲਦਾ ਗਾ। ਜਿਹੜਾ ਸਨਰੂਫ ਇਹ ਹੈਗਾ, ਇਹ ਵੀ ਬਹੁਤ ਇੱਥੇ ਤੱਕ ਖੁੱਲ੍ਹ ਜਾਂਦਾ। ਇਹ ਵੇਖੋ, ਇਦਾਂ ਦਾ ਜਿਹੜਾ ਇਹਦੇ ਵਿੱਚ ਸਨਰੂਫ ਆਪਾਂ ਨੂੰ। ਵੀਰੋ, ਅੱਜ ਗੱਡੀ ਦਿਖਾਉਣੀ ਆ ਤੁਹਾਨੂੰ, ਬੜੀ ਕਮਾਲ ਦੀ ਚੀਜ਼ ਹੈਗੀ। 27 ਦੀ ਐਵਰੇਜ ਕੱਢ ਰਹੀ ਹੈ ਪੈਟਰੋਲ ਦੇ ਉੱਤੇ, ਆਪਣੇ ਆਪ ਚਾਰਜ ਹੁੰਦੀ ਆ। ਦੋ ਤਰੀਕਿਆਂ ਨਾਲ ਚਾਰਜ ਹੁੰਦੀ ਹੈਗੀ ਇਹ, ਠੀਕ ਹੈ। ਇਹਨੂੰ ਕਿਸੇ ਪਲੱਗ ਤੇ ਲਾਉਣ ਦੀ ਲੋੜ ਨਹੀਂ। ਸਾਰੀ ਗੱਲ ਇਹਦੇ ਬਾਰੇ ਕਰਾਂਗੇ, ਚਾਬੀ ਤੋਂ ਸ਼ੁਰੂ ਕਰਦੇ ਹਾਂ ਗੱਲਬਾਤ ਸਾਰੀ, ਠੀਕ ਹੈ। ਆਹ ਇਹਦੀ ਜਿਹੜੀ ਨਿੱਕੀ ਜਿਹੀ ਚਾਬੀ ਆ, ਹਲਕੀ ਜਿਹੀ ਹੈਗੀ, weight ਨਹੀਂ ਹੈਗਾ, ਕੈਰੀ ਕਰਨੀ ਬਹੁਤ ਸੌਖੀ ਹੈਗੀ। ਦੋ ਬਟਨ ਨੇ ਇਹਦੇ ਉੱਤੇ, ਇੱਕ ਲੌਕ ਵਾਲਾ ਤੇ ਇੱਕ ਅਨਲੌਕ ਵਾਲਾ, ਠੀਕ ਹੈ। ਇਹ ਇਹਦੀ ਚਾਬੀ ਹੈਗੀ। ਤੇ ਸਾਈਡਾਂ ਤੋਂ ਤੁਹਾਨੂੰ ਦਿਖਾਉਣੇ ਆ ਇਹਦੇ ਵਿੱਚ। ਪਹਿਲਾਂ ਜੇ ਗੱਲ ਕਰੀਏ, 17 ਇੰਚੀ ਜਿਹੜੇ ਟਾਇਰ ਮਿਲ ਰਹੇ ਨੇ, ਟੌਪ ਮਾਡਲ ਹੈਗੀ ਆਪਣੇ ਕੋਲੇ Toyota Urban Cruiser Hyryder, ਠੀਕ ਹੈ। 17 ਇੰਚੀ ਟਾਇਰ ਮਿਲ ਰਹੇ ਨੇਗੇ, ਚਾਰ ਕੈਮਰੇ ਨੇ, ਇੱਕ ਫਰੰਟ ਤੇ ਆ, ਦੋ ORVM ਦੇ ਉੱਤੇ ਨੇਗੇ ਤੇ ਇੱਕ ਜਿਹੜਾ ਕੈਮਰਾ ਹੈਗਾ ਉਹ ਬੈਕ ਦੇ ਉੱਤੇ ਆਪਾਂ ਨੂੰ ਮਿਲਦਾਗਾ। ਪੂਰਾ 360 ਵਿਊ ਆਸੇ-ਪਾਸੇ ਦਾ ਗੱਡੀ ਦਾ ਬਹੁਤ ਜ਼ਿਆਦਾ ਸੋਹਣਾ ਮਿਲਦਾਗਾ। ਆਪਾਂ ਨੂੰ ਪਤਾ ਲੱਗ ਜੂ ਕਿ ਆਪਣੀ ਗੱਡੀ ਦੇ ਆਸੇ-ਪਾਸੇ ਹੈ ਕੀ ਹੈਗਾ, ਠੀਕ ਹੈ। ਇਹ ਗੱਡੀ ਇਸ ਟਾਈਮ ਆਪਾਂ ਨੂੰ ਪ੍ਰੋਵਾਈਡ ਕਰਵਾਈ ਗਈ ਹੈਗੀ ਸੋਨਕ Toyota ਗੰਗਾਨਗਰ ਦੇ ਵੱਲੋਂ। ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਜੇ ਤੁਸੀਂ ਇਹ ਗੱਡੀ ਦੇ ਬਾਰੇ ਗੰਗਾਨਗਰ ਦੇ ਵਿੱਚ ਪਤਾ ਕਰਨਾ ਚਾਹੁੰਦੇ ਹੋਗੇ ਤਾਂ ਉਹਨਾਂ ਦਾ ਜਿਹੜਾ ਸ਼ੋਰੂਮ ਦਾ ਨੰਬਰ ਆ ਉਹ ਤੁਹਾਨੂੰ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ, ਠੀਕ ਹੈ। ਇਹਦੇ ਬਾਰੇ ਪੂਰੀ ਗੱਲਬਾਤ ਕਰਾਂਗੇ। ਕਲਰ ਕੰਬੀਨੇਸ਼ਨ ਕਈ ਆਉਂਦੇ ਨੇ, ਟੌਪ ਮਾਡਲ ਦੇ ਵਿੱਚ ਡਿਊਲ ਟੋਨ ਜਿਹੜਾ ਕਲਰ ਹੈਗਾ ਉਹ ਆਪਾਂ ਨੂੰ ਮਿਲਦਾਗਾ। ਜਿੱਦਾਂ ਦੇਖ ਸਕਦੇ ਹੋ, ਬਲੈਕ ਦਾ ਤੇ ਇਹਦਾ ਚੈਰੀ ਜੇ ਕਲਰ ਦਾ ਕੰਬੀਨੇਸ਼ਨ ਆ। ਕਾਫੀ ਵੱਡਾ ਸਨਰੂਫ ਆਪਾਂ ਨੂੰ ਇਹਦੇ ਤੇ ਮਿਲਦਾ, ਪੂਰਾ ਪੈਨਾਰੋਮਿਕ। ਹੁਣ ਖਾਸ ਗੱਲ ਕਰ ਦਿਆਂਗੇ ਇਹਦੇ ਵਿੱਚ ਜਿਹੜੀ ਤਕਨੀਕ ਯੂਜ਼ ਕੀਤੀ ਗਈ ਹੈਗੀ। ਕੀਲੈਸ ਐਂਟਰੀ ਆਪਾਂ ਨੂੰ ਮਿਲਦੀ ਹੈ। ਜੇ ਆਪਣੇ ਕੋਲੇ ਚਾਬੀ ਹੈਗੀ ਹੈਗੀ ਤਾਂ ਅਨਲੌਕ ਦਾ ਪ੍ਰੈਸ ਕਰਨ ਦਾ ਕੋਈ ਲੋੜ ਨਹੀਂ ਹੈਗੀ। ਸਭ ਤੋਂ ਪਹਿਲਾਂ ਇਹਦੇ ਵਿੱਚ ਜਿਹੜੇ ਖਾਸ ਫੀਚਰ ਮੈਨੂੰ ਵਧੀਆ ਲੱਗੇ, ਇੱਕ ਤਾਂ ਸੀਟ ਵੈਂਟੀਲੇਸ਼ਨ। ਜਿਨ੍ਹਾਂ ਨੇ ਲੌਂਗ ਟਾਈਮ ਗੱਡੀ ਚਲਾਉਣੀ ਹੁੰਦੀ ਹੈਗੀ, ਕਾਫੀ ਜ਼ਿਆਦਾ ਲੰਮੇ ਮਤਲਬ ਨਿਕਲਣਾਗਾ ਡੇਲੀ ਦੀ, ਹੁਣ 300-300 ਕਿਲੋਮੀਟਰ ਗੱਡੀ ਚੱਲਣੀ ਹੈਗੀ, ਜਿੱਦਾਂ ਮੇਰੀ ਗੱਡੀ ਹੋ ਜਾਂਦੀ ਹੈ, ਤਾਂ ਉੱਥੇ ਗਰਮੀਆਂ ਦੇ ਵਿੱਚ ਆਪਾਂ ਨੂੰ ਸੀਟ ਵੈਂਟੀਲੇਸ਼ਨ ਦੀ ਜ਼ਰੂਰਤ ਆ ਜਿਹੜੀ ਬਹੁਤ ਜ਼ਿਆਦਾ ਰਹਿੰਦੀ ਹੈਗੀ, ਤਾਂ ਇਹਦੇ ਵਿੱਚ ਸੀਟ ਵੈਂਟੀਲੇਸ਼ਨ ਆਪਾਂ ਨੂੰ ਮਿਲਦੀ ਹੈਗੀ। ਤੇ ਗੱਡੀ ਨੇ ਚੱਲਣਾਗਾ ਦੋ ਮੋਡਸ ਦੇ ਉੱਤੇ, ਇੱਕ ਤਾਂ ਹੈਗਾ ਇਲੈਕਟ੍ਰਿਕ ਮੋਡ ਤੇ ਦੂਜਾ ਹੈਗਾਗਾ ਇੰਜਨ ਵਾਲਾ ਮੋਡ, ਡਰਾਈਵ ਮੋਡ। ਹੁਣ ਇਹ ਕੰਮ ਸਾਰਾ ਸਿਸਟਮ ਕਿਵੇਂ ਕਰਦਾ, ਮੈਂ ਤੁਹਾਨੂੰ ਚਲਾ ਕੇ ਦਿਖਾਉਣਾ ਗੱਡੀ ਪੂਰੀ, ਠੀਕ ਹੈ। ਤੇ ਸਭ ਤੋਂ ਪਹਿਲਾਂ ਆਪਾਂ ਪਾਵਰ ਔਨ ਕੀਤੀ, ਇਹ ਜਿਹੜਾ ਬਟਨ ਆਪਾਂ ਨੂੰ ਮਿਲਦਾਗਾ।
ਓਕੇ, ਇਹ ਕਹਿੰਦਾ ਬ੍ਰੇਕ ਦੱਬ ਕੇ ਇਹ ਦੱਬੋ ਨਾਲ। ਇਹਦੀ ਇਗਨੀਸ਼ਨ ਆ ਗਈ ਜਿਹੜੀ ਹੁਣ ਔਨ ਹੋ ਗਈ ਤੇ ਉੱਪਰ ਇੱਕ ਡਿਸਪਲੇ ਆ ਗਈ ਜਿਹੜੀ ਨੂੰ ਇਕੱਲਾ ਡਰਾਈਵਰ ਹੀ ਵੇਖ ਸਕਦਾ ਗਾ, ਡਰਾਈਵਰ ਨੂੰ ਹੀ ਵਿਜ਼ੀਬਲ ਹੈਗੀ ਇਹ, ਹੋਰ ਕਿਸੇ ਨੂੰ ਕੋਈ ਜਾਣਕਾਰੀ ਇਹਦੀ ਜਿਹੜੀ ਹੈਗੀ ਨਹੀਂ ਮਿਲਦੀ। ਤੇ ਇਹ ਆ ਗਿਆ ਪੂਰਾ ਸਕਰੀਨ ਵਾਲਾ ਇਹਦਾ ਇੰਸਟਰੂਮੈਂਟ ਕਲਸਟਰ। ਇਸ ਟਾਈਮ ਗੱਡੀ ਪਾਰਕਿੰਗ ਮੋਡ ਦੇ ਵਿੱਚ ਹੈਗੀ ਤੇ ਇੱਕ ਐਨੀਮੇਸ਼ਨ ਤੁਹਾਨੂੰ ਦਿਖ ਰਹੀ ਹੈਗੀ ਐਨਰਜੀ ਫਲੋ ਦੀ। ਇਹਦੀ ਐਨਰਜੀ ਫਲੋ ਦੀ ਜੇ ਆਪਾਂ ਇਹਦੀ ਗੱਲ ਕਰੀਏ, ਹੁਣ ਇਸ ਟਾਈਮ ਗੱਡੀ ਦਾ ਇੰਜਨ ਚੱਲ ਰਿਹਾ ਹੈਗਾ, ਠੀਕ ਹੈ, ਤੇ ਇੰਜਨ ਤੋਂ ਪਾਵਰ ਹੈਗੀ ਜਿਹੜੀ ਉਹ ਬੈਟਰੀ ਵੱਲ ਨੂੰ ਜਾ ਰਹੀ ਹੈਗੀ, ਕਿਉਂਕਿ ਹੁਣ ਅਸੀਂ ਇਹਨੂੰ ਕਾਫੀ ਟਾਈਮ ਤੋਂ ਚਲਾ ਕੇ ਰੱਖਿਆ ਹੋਇਆ ਸੀਗਾ ਤਾਂ ਗੱਡੀ ਦਾ ਬੈਟਰੀ ਹੈਗੀ ਜਿਹੜੀ ਉਹ ਲੋ ਹੋ ਚੁੱਕੀ ਹੈਗੀ। ਅਸੀਂ ਕਾਫੀ ਜ਼ੋਰ-ਜ਼ੋਰ ਦੀ ਭਜਾ ਕੇ ਦੇਖੀ, ਪਾਵਰ ਬਹੁਤ ਜ਼ਿਆਦਾ ਦਿੰਦੀ ਹੈਗੀ। ਜੇ ਇੱਕ ਮੌਕੇ ਤੁਹਾਨੂੰ ਜ਼ਿਆਦਾ ਪਾਵਰ ਦੀ ਲੋੜ ਹੈਗੀ ਤਾਂ ਪਾਵਰ ਪੂਰੀ ਦਮਦਾਰ ਪਾਵਰ ਇਹ ਦਿੰਦੀ ਹੈ ਗੱਡੀ, ਠੀਕ ਹੈ। ਇਲੈਕਟ੍ਰਿਕ ਪਲੱਸ ਹਾਈਬ੍ਰਿਡ ਜਿੰਨੇ ਵੀ ਮਾਡਲ ਨੇਗੇ ਉਹਦੇ ਵਿੱਚ ਤੁਹਾਨੂੰ ਮੈਨੂਅਲ ਟਰਾਂਸਮਿਸ਼ਨ ਹੈਗਾ ਜਿਹੜਾ ਨਹੀਂ ਮਿਲੂਗਾ। ਪੂਰੇ ਦਾ ਹਰ ਇੱਕ ਗੱਡੀ ਦੇ ਵਿੱਚ ਤੁਹਾਨੂੰ ਜਿਹੜਾ ਸਿਸਟਮ ਹੈਗਾ ਉਹ ਆਟੋਮੈਟਿਕ ਟਰਾਂਸਮਿਸ਼ਨ ਹੀ ਮਿਲੂਗਾ। ਆਟੋਮੈਟਿਕ ਟਰਾਂਸਮਿਸ਼ਨ ਆ ਜਿਹੜਾ Toyota ਦਾ ਹੁਣ ਆਪਾਂ ਜਾਣਦੇ ਹਾਂ ਵੀ ਪੂਰਾ ਟੌਪ ਦਾ ਹੈਗਾ। ਤੇ ਜਦੋਂ ਇਹ ਬੈਟਰੀ ਫੁੱਲ ਹੈਗੀ ਆਪਣੀ, ਮਤਲਬ ਚੱਲਦੀ ਹੈਗੀ ਚਾਰਜਿੰਗ, ਹੁਣ ਜਿੱਦਾਂ ਇਸ ਡਾਇਗਰਾਮ ਦੇ ਵਿੱਚ ਤੁਸੀਂ ਦੇਖ ਰਹੇ ਹੋਗੇ, ਇਹ ਤਾਂ ਹੋ ਗਈ ਇੰਜਨ ਤੋਂ ਚਾਰਜਿੰਗ। ਜਦੋਂ ਆਪਾਂ ਗੱਡੀ ਨੂੰ ਤੋਰਾਂਗੇ, ਇੱਕ ਮਿੰਟ ਮੈਂ ਸੀਟ ਬੈਲਟ ਲਾ ਲਾਂ, ਠੀਕ ਹੈ, ਜਦੋਂ ਆਪਾਂ ਗੱਡੀ ਚੱਲ ਰਹੀ ਹੋਊਗੀ ਆਪਣੀ, ਤੁਹਾਨੂੰ ਦਿਖਾਉਣਾ ਆ ਚੱਕੋ, ਇੰਜਨ ਹੁਣ ਬੰਦ ਹੋ ਚੁੱਕਿਆ ਹੈਗਾ, ਸਲੋ ਹੋ ਗਿਆ, ਸੌਰੀ ਇੰਜਨ ਹੈ ਨਾ, ਬੰਦ ਨਹੀਂ ਹੋਇਆ। ਆਪਾਂ ਹੁਣ ਇਹਨੂੰ ਡਰਾਈਵ ਮੋਡ ਦੇ ਵਿੱਚ ਚਲਾਉਣੇ ਆ ਗੱਡੀ ਨੂੰ। ਆਹ ਵੈਂਟੀਲੇਸ਼ਨ ਆਪਾਂ ਔਨ ਕਰ ਲਈ, ਇੱਥੇ ਨਿਊਟਰਲ ਤੇ ਇੱਥੇ ਆਪਣਾ ਡਰਾਈਵ ਮੋਡ ਆ ਗਿਆ। ਇੱਧਰ ਇੰਸਟਰੂਮੈਂਟ ਕਲਸਟਰ ਤੇ ਆਪਾਂ ਨੂੰ ਪਤਾ ਬੈਟਰੀ ਹੁਣ ਚਾਰਜ ਹੋ ਚੁੱਕੀ ਹੈਗੀ, ਇੰਜਨ ਹੋ ਗਿਆ ਬੰਦ, ਠੀਕ ਹੈ। ਤੇ ਹੁਣ ਮੈਂ ਇਹਨੂੰ ਕਲੱਚ ਆ ਜਿਹੜਾ ਛੱਡਿਆ ਇਹਦਾ ਆਪਾਂ, ਠੀਕ ਹੈ, ਬ੍ਰੇਕ, ਗੱਡੀ ਚੱਲ ਰਹੀ ਹੈਗੀ। ਹੁਣ EV mode ਤੇ ਗੱਡੀ ਚੱਲ ਰਹੀ ਹੈਗੀ। ਇੱਥੇ ਜਿਹੜੀ ਡਾਇਗਰਾਮ ਆਪਾਂ ਨੂੰ ਇਹ ਦਿਖਾ ਰਹੀ ਹੈਗੀ ਐਨੀਮੇਸ਼ਨ ਕਿ ਬੈਟਰੀ ਤੋਂ ਪਾਵਰ ਹੈਗੀ ਜਿਹੜੀ ਟਾਇਰਾਂ ਨੂੰ ਜਾ ਰਹੀ ਹੈਗੀ, ਠੀਕ ਹੈ। 9 ਦੀ ਸਪੀਡ ਤੇ ਗੱਡੀ ਚੱਲ ਰਹੀ ਹੈਗੀ। ਚਲੋ ਮੈਂ ਇਹਨੂੰ ਥੋੜ੍ਹੀ ਜਿਹੀ ਤੇਜ਼ ਕਰ ਦਾਂਗਾ, ਠੀਕ ਹੈ, ਗੱਡੀ ਤੇਜ਼ ਹੋਈ, ਹਾਲੇ ਤੱਕ ਇਹ ਬੈਟਰੀ ਤੋਂ ਜਿਹੜੀ ਟਾਇਰਾਂ ਨੂੰ ਪਾਵਰ ਜਾ ਰਹੀ ਹੈ। ਤੇ ਜਦੋਂ ਹੀ ਗੱਡੀ ਤੇਜ਼ ਹੋਈ ਜ਼ਿਆਦਾ, ਜਦੋਂ ਆਪਾਂ ਜ਼ਿਆਦਾ ਐਕਸਲਰੇਟ ਕਰਦੇ ਹਾਂ, ਮੈਂ ਮਤਲਬ ਜ਼ੋਰ ਦੀ ਪੈਡਲ ਨੂੰ ਪ੍ਰੈਸ ਕੀਤਾ ਤਾਂ ਜ਼ਿਆਦਾ ਪਾਵਰ ਦੀ ਲੋੜ ਹੈਗੀ। ਹੁਣ ਨਾਰਮਲ ਚੱਲ ਰਹੀ ਹੈ, ਦੇਖੋ ਇਸ ਟਾਈਮ ਆਪਾਂ ਐਕਸਲਰੇਸ਼ਨ ਨਹੀਂ ਕਰ ਰਹੇ, 31 32 ਦੀ ਸਪੀਡ ਦੇ ਉੱਤੇ ਗੱਡੀ ਚੱਲ ਰਹੀ ਹੈਗੀ ਤਾਂ ਬੈਟਰੀ ਤੋਂ ਚੱਲੀ ਜਾਂਦੀ ਹੈਗੀ। ਜਦੋਂ ਮੈਂ ਇਹ ਤੋਂ ਪੈਰ ਚੱਕ ਲਿਆ ਤਾਂ ਟਾਇਰਾਂ ਦੇ ਵਿੱਚੋਂ, ਟਾਇਰਾਂ ਦੇ ਤੋਂ ਜਿਹੜੀ ਪਾਵਰ ਮਿਲ ਰਹੀ ਹੈ, ਹੁਣ ਗੱਡੀ ਮਤਲਬ ਲੂਜ਼ ਘੁੰਮਦੀ ਹੈ। ਇੱਕ ਮਿੰਟ ਆਪਾਂ ਥੋੜ੍ਹਾ ਟ੍ਰੈਫਿਕ ਤੋਂ ਅੱਗੇ ਚੱਲਦੇ ਹਾਂ। ਹੁਣ ਮੈਂ ਜ਼ੋਰ ਦੀ ਪੈਡਲ ਦੱਬਿਆ ਤਾਂ ਇੰਜਨ ਤੇ ਬੈਟਰੀ ਨਹੀਂ, ਸੌਰੀ, ਇੰਜਨ ਨੇ ਬੈਟਰੀ ਨੂੰ ਵੀ ਚਾਰਜ ਕਰਨਾ ਸ਼ੁਰੂ ਕਰਤਾ ਤੇ ਜਿਹੜੀ ਗੱਡੀ ਹੈਗੀ ਉਹ ਵੀ ਚਲਾ ਰਿਹਾ ਹੈਗਾ ਇੰਜਨ, ਠੀਕ ਹੈ, ਦੋਨੇ ਕੰਮ ਕਰ ਰਿਹਾ ਸੀਗਾ। ਹੁਣ ਦੁਬਾਰਾ ਬੈਟਰੀ ਤੋਂ ਟਾਇਰਾਂ ਨੂੰ ਪਾਵਰ ਜਾਣ ਲੱਗੀ, ਕਿਉਂਕਿ ਆਪਾਂ ਨੂੰ ਹੁਣ ਕੋਈ ਜ਼ਿਆਦਾ ਪਾਵਰ ਦੀ ਲੋੜ ਨਹੀਂ ਨਾ, ਮੈਂ ਨਾਰਮਲੀ ਚਲਾ ਰਿਹਾ ਗਾ। ਤੇ ਜਦੋਂ ਜ਼ਿਆਦਾ ਪਾਵਰ ਦੀ ਲੋੜ ਹੈਗੀ, ਠੀਕ ਹੈ, ਹਾਂ, ਹੁਣ ਇੰਜਨ ਤੋਂ ਗੱਡੀ ਵੀ ਚੱਲ ਰਹੀ ਹੈਗੀ ਤੇ ਬੈਟਰੀ ਵੀ ਚਾਰਜ ਹੋ ਰਹੀ ਹੈਗੀ, ਤੇ ਮੈਂ ਹੁਣ ਪੈਰ ਚੱਕ ਲਿਆ, ਠੀਕ ਹੈ, ਤਾਂ ਹੁਣ ਜਿਹੜੀ ਪਾਵਰ ਟਾਇਰ ਜਨਰੇਟ ਕਰ ਰਹੇ ਨੇਗੇ ਉਹਨਾਂ ਨਾਲ ਬੈਟਰੀ ਚਾਰਜ ਹੋਣ ਲੱਗੀ। ਦੇਖੋ ਤੁਸੀਂ ਵੇਖ ਰਹੇ ਹੋ ਨਾ, ਪਾਵਰ ਆ ਗਈ ਜਿਹੜੀ ਟਾਇਰਾਂ ਤੋਂ ਬੈਟਰੀ ਨੂੰ ਜਾ ਰਹੀ ਹੈਗੀ। ਵੇਖੋ ਆਹ ਸਿਸਟਮ ਹੈ ਇਹਦੇ ਵਿੱਚ, ਤਾਂ ਕਰਕੇ ਇਹ ਐਵਰੇਜ ਕਹਿੰਦੇ ਬੜੀ। ਹੁਣ ਮੰਨ ਲਾ ਮੈਂ ਥੋੜ੍ਹੀ ਜਿਹੀ ਰੇਸ ਦੇ ਲਈ ਵੀ ਆਪਾਂ ਉਨੀ ਕੁ ਜਿਹੜੀ ਸਪੀਡ ਹੈਗੀ ਉਹਨੂੰ ਮੇਨਟੇਨ ਕਰ ਲਈਏ, ਤਾਂ ਹੁਣ ਬੈਟਰੀ ਤੋਂ ਟਾਇਰਾਂ ਵੱਲ ਨੂੰ ਜਾਣ ਲੱਗ ਗਈ ਪਾਵਰ। ਐਂ ਘੈਂਟ ਸਿਸਟਮ ਹੈਗਾ ਇਹਦੇ ਵਿੱਚ। ਤੇ ਇੱਕ ਦੋ ਚੀਜ਼ਾਂ ਮੈਂ ਤੁਹਾਨੂੰ ਹੋਰ ਇਹਦੇ ਵਿੱਚ ਦਿਖਾਉਣੇ ਹੈਗੇ। ਆਹ ਹੁਣ ਬੈਟਰੀ ਤੋਂ ਚੱਲ ਰਹੀ ਹੈਗੀ। ਜੇ ਇੱਕ ਇਹਦੇ ਵਿੱਚ ਡਰਾਈਵ ਮੋਡ ਹੈਗਾ, ਠੀਕ ਹੈ, ਇਹ ਤਾਂ ਆਹ ਤਾਂ ਹੋ ਗਿਆ EV mode. EV mode ਆਪਾਂ ਔਨ ਕਰਤਾ, ਹੁਣ ਇਹ ਇਕੱਲੀ ਬੈਟਰੀ ਤੇ ਹੀ ਚੱਲੂਗੀ, ਬੈਟਰੀ ਤੇ ਇੰਜਨ, ਮਤਲਬ ਜਿਵੇਂ ਜਿਵੇਂ ਲੋੜ ਆ, ਜਿੱਥੋਂ ਜਿੱਥੋਂ ਪਾਵਰ ਲੈਣੀ ਹੈ। ਇੱਥੇ ਇਹਨੇ ਆਪਾਂ ਕਹਿ ਦਈਏ ਵੀ ਪਾਵਰ ਨੂੰ ਮੇਨਟੇਨ ਇਕੋਨਮੀ ਦੇ ਤੌਰ ਤੇ ਮਤਲਬ ਚਲਾਉਣਾਗਾ ਪੂਰਾ, ਆਪਣੇ ਤੇਲ ਦੀ ਜਿਹੜੀ ਮੇਨ ਬਚਤ ਕਰਨ ਦੇ ਉੱਤੇ ਫੋਕਸ ਕਰੂਗੀ। ਜੇ ਹੁਣ ਆਪਾਂ ਡਰਾਈਵ ਮੋਡ ਤੇ ਲਾਤੀ ਤਾਂ ਇੱਥੇ ਇਹ ਪੂਰੀ ਪੂਰੀ ਜਿਹੜੀ ਆਪਾਂ ਕਹਿ ਦਈਏ ਪਾਵਰ ਮੋਡ ਦੇ ਵਿੱਚ ਆ, ਇੱਥੇ ਗੱਡੀ ਬਰੋਲੇ ਬਣਦੀ ਆ ਜਮਾਂ ਪੂਰੀ। ਇਹ ਨਹੀਂ ਹੈਗਾ ਵੀ ਆਪਾਂ ਕਹਿ ਦਈਏ ਵੀ ਇਹਦੇ ਵਿੱਚ ਗੱਡੀ 'ਚ ਪਾਵਰ ਹੈ ਨਹੀਂ, ਠੀਕ ਹੈ। ਜਿਵੇਂ ਹੁਣ ਆਪਾਂ ਇਹਨੂੰ ਮੈਂ ਰੋਕ ਲਿਆ ਗੱਡੀ ਨੂੰ, ਆਪਣੀ ਗੱਡੀ ਰੁਕ ਗਈ, AC ਵੀ ਚੱਲ ਰਿਹਾ, ਸਾਰਾ ਕੁਝ ਚੱਲ ਰਿਹਾ ਹੈਗਾ, ਤੇ ਆਪਾਂ ਗੱਡੀ ਸਟਾਰਟ ਕੀਤੀ ਤਾਂ ਇਹ ਆਹ ਸਟਾਰਟ ਕੀਤੀ, ਹਾਲੇ 10 ਸੈਕਿੰਡ ਹੋਏ ਨਹੀਂ ਹੈਗੇ, ਇਹ ਹੁਣ 10 ਸੈਕਿੰਡ ਹੋਏ, 10 ਸੈਕਿੰਡ ਤੋਂ ਪਹਿਲਾਂ ਪਹਿਲਾਂ ਜਾਣੀ ਇਹਨੇ ਸਪੀਡ ਹੈਗੀ ਜਿਹੜੀ 80 ਦੀ ਫੜ ਲਈ। 10 ਸੈਕਿੰਡ ਤਾਂ ਵੈਸੇ ਬਹੁਤ ਹੁੰਦੇ ਨੇਗੇ, ਪਰ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਜਿਹਨੂੰ ਜ਼ੋਰ ਦੀ ਭਜਾਉਣਾ ਹੋਵੇ ਤਾਂ ਇਹ ਹੋਰ ਵੀ ਜ਼ਿਆਦਾ ਪਾਵਰ ਲੈ ਲੂਗੀ। ਇਹ ਮੈਂ ਤਾਂ ਕਰ ਰਿਹਾ ਕਿਉਂਕਿ ਕਈ ਲੋਕਾਂ ਦੇ ਮਨ ਦੇ ਵਿੱਚ ਹੋਊ ਵੀ ਇਲੈਕਟ੍ਰਿਕ ਗੱਡੀ ਆ, ਪੈਟਰੋਲ ਵਾਲਾ ਇੰਜਨ ਆਗਾ, ਵੀ ਕੋਈ ਬਾਹਲੀ ਗੱਲਬਾਤ ਹੋਣੀ ਨਹੀਂ, ਠੀਕ ਹੈ। ਲਓ ਇੰਨੇ ਕੁ ਟਾਈਮ ਦੇ ਵਿੱਚ ਇਹ 80 ਤੋਂ 100, ਇੰਨੀ ਸਪੀਡ ਤਾਂ 90 90 ਵਾਲੀ ਬਹੁਤ ਹੁੰਦੀ ਹੈਗੀ। ਪਰ ਇੱਕ ਗੱਲ ਹੋਰ, ਗੱਡੀ ਸਟੇਬਲ ਇੰਨੀ ਚੱਲ ਰਹੀ ਹੈ ਵੀ ਆਪਾਂ ਨੂੰ 90 90 ਵਾਲੀ ਸਪੀਡ ਦਾ ਵੀ ਪਤਾ ਨਹੀਂ ਲੱਗ ਰਿਹਾ। ਕਹਿਣ ਦਾ ਭਾਵ ਆ ਵੀ Toyota ਨੇ ਜਿਹੜੀ ਚੀਜ਼ ਬਣਾਈ ਹੈਗੀ ਬਹੁਤ ਜ਼ਿਆਦਾ ਸੱਚੀ ਮੈਨੂੰ ਦਿਲੋਂ ਵਧੀਆ ਲੱਗੀ, ਤਾਂ ਕਰਕੇ ਤੁਹਾਨੂੰ ਪਤਾ ਮੈਂ ਨਹੀਂ ਗੱਡੀਆਂ 'ਚ ਵੀਡੀਓ ਪਾਉਂਦਾ ਨਹੀਂ ਹੁੰਦਾ। ਬਹੁਤ ਜ਼ਿਆਦਾ ਆਪਾਂ ਕਹਿ ਦਈਏ ਵੀ ਫਿਊਚਰ ਦੇ ਵਿੱਚ ਚੱਲਣ ਵਾਲੀ ਚੀਜ਼ ਹੈਗੀ ਇਹ, ਫਿਊਚਰ ਦੇ ਵਿੱਚ ਚੱਲਣ ਵਾਲੀ। ਇਹ ਤਾਂ ਹੋ ਗਿਆ ਇਹਦਾ ਡਰਾਈਵਿੰਗ ਦਾ ਐਕਸਪੀਰੀਅੰਸ, ਜੋ ਕਿ ਬਹੁਤ ਵਧੀਆ ਐਕਸਪੀਰੀਅੰਸ ਆਪਾਂ ਨੂੰ ਮਿਲਦਾ ਗਾ। ਤੇ ਹੁਣ ਇਹਦੇ ਵਿੱਚ ਜਿਹੜੇ ਆਪਾਂ ਨੂੰ ਕੁਝ ਫੰਕਸ਼ਨਸ ਜਿਹੜੇ ਮਿਲਦੇ ਨੇਗੇ ਉਹ ਵੀ ਤੁਹਾਨੂੰ ਦਿਖਾਉਣਾ ਮੈਂ। ਜਿੱਦਾਂ ਜਿਹੜਾ 360 ਕੈਮਰਾ ਹੈਗਾ, ਉਹ ਆਪਾਂ ਨੂੰ ਆਸੇ-ਪਾਸੇ ਦੀ ਜਿਹੜੀ ਜਾਣਕਾਰੀ ਹੈਗੀ ਸੇਫਟੀ ਦੇ ਵਾਸਤੇ ਉਹ ਬਹੁਤ ਵਧੀਆ ਢੰਗ ਨਾਲ ਦਿੰਦਾ ਗਾ।
ਠੀਕ ਹੈ। ਤੇ ਮਿਊਜ਼ਿਕ ਸਿਸਟਮ ਜਿਹੜਾ ਇਹਦੇ ਵਿੱਚ ਕਿੱਦਾਂ ਦਾ ਮਿਲਦਾ ਗਾ, ਉਹ ਦੋ ਤਿੰਨ ਗਾਣੇ ਆਪਾਂ ਪਲੇ ਕੀਤੇ ਸੀਗੇ ਅਰਜਨ ਢਿੱਲੋਂ ਦੇ, ਉਹਦੀ ਤੁਸੀਂ ਡੈਮੋ ਆਗੀ ਜਿਹੜੀ ਇੰਸਟਾਗ੍ਰਾਮ ਅਕਾਊਂਟ ਸਰਚ ਮਤਲਬ ਕਰ ਲਿਓ ਤੁਸੀਂ ਪ੍ਰਾਈਮ ਟਰੈਕਟਰਸ, ਪ੍ਰਾਈਮ ਟਰੈਕਟਰਸ ਦਾ ਜਿਹੜਾ ਆਪਣਾ ਇੰਸਟਾਗ੍ਰਾਮ ਅਕਾਊਂਟ ਆ, ਉਹਦੇ 'ਤੇ ਇਹਦੀ ਪ੍ਰੋਪਰ 1-1.5 ਮਿੰਟ ਦੀ ਵੀਡੀਓ ਹੈਗੀ ਮਿਊਜ਼ਿਕ ਸਿਸਟਮ ਦੀ, ਉਹਦੇ ਵਿੱਚ ਤੁਸੀਂ ਵੇਖ ਸਕਦੇ ਹੋਗੇ। ਹਾਂ, ਅੱਗੇ ਜਿਹੜੀਆਂ ਇੱਕ ਦੋ ਚੀਜ਼ਾਂ ਇਹਦੇ ਵਿੱਚ ਹੋਰ ਨੇਗੀਆਂ, ਉਹ ਮੈਂ ਤੁਹਾਡੇ ਨਾਲ ਤੁਹਾਨੂੰ ਉਹ ਵੀ ਦਿਖਾਉਣਾ ਗਾ। ਇੱਥੇ ਮੈਂ ਗੱਡੀ ਸਾਈਡ 'ਤੇ ਲਗਾਉਣਾ। ਇਹ ਆ ਲਓ, ਆਪਾਂ ਇੱਥੇ ਗੱਡੀ ਆਪਾਂ ਖੜੀ ਕਰ ਲਈ ਆਪਣੀ, ਠੀਕ ਹੈ। ਇਹਨੂੰ ਆਪਾਂ ਪਾਰਕਿੰਗ ਮੋਡ ਦੇ ਵਿੱਚ ਕਰਤਾ। ਪਾਰਕਿੰਗ ਮੋਡ ਦੇ ਵਿੱਚ ਕੀਤੇ ਬਿਨਾਂ ਇਹ ਗੱਡੀ ਦਾ ਜਿਹੜਾ ਇੰਜਨ ਜਾਂ ਬੈਟਰੀ ਵਾਲਾ ਸਿਸਟਮ ਹੈਗਾ, ਉਹ ਬੰਦ ਨਹੀਂ ਹੁੰਦਾ, ਜਿੰਨਾ ਟਾਈਮ ਆਪਾਂ ਪਾਰਕਿੰਗ ਮੋਡ ਦੇ ਵਿੱਚ ਨਹੀਂ ਕਰਦੇ ਹੈਗੇ, ਠੀਕ ਹੈ। ਤੇ ਲਓ, ਇੱਕ ਮਿੰਟ, ਮੈਂ ਤੁਹਾਨੂੰ ਇਹਦਾ ਸਨਰੂਫ ਵੀ ਦਿਖਾ ਦਿਆਂ, ਠੀਕ ਹੈ। ਸਨਰੂਫ ਕਾਫੀ ਵੱਡਾ ਮਿਲਦਾ ਗਾ। ਜਿਹੜਾ ਸਨਰੂਫ ਇਹ ਹੈਗਾ, ਇਹ ਵੀ ਬਹੁਤ ਇੱਥੇ ਤੱਕ ਖੁੱਲ੍ਹ ਜਾਂਦਾ ਇਹ। ਇੱਕ ਤਾਂ ਹੁੰਦੀ ਹੈ ਵੀ ਐਡਾ ਕੁ ਸਨਰੂਫ ਦੇ ਕੇ ਖੇਡ ਜੀ ਕਰ ਦਿੰਦੀਆਂ ਕਈ ਵਾਰੀ ਹੈ ਨਾ ਕੰਪਨੀਆਂ। ਇਹ ਸਨਰੂਫ ਕਾਫੀ ਵੱਡਾ ਇਹਦੇ ਵਿੱਚ ਦਿੱਤਾ ਹੋਇਆ। ਲਓ ਵੇਖੋ, ਇਦਾਂ ਦਾ ਜਿਹੜਾ ਇਹਦੇ ਵਿੱਚ ਸਨਰੂਫ ਆਪਾਂ ਨੂੰ ਮਿਲ ਗਿਆ। ਇਹਨੂੰ ਆਪਾਂ ਬੰਦ ਕਰ ਦਈਏ। ਹਾਂ, ਇਹਦੇ ਵਿੱਚ ਇੱਕ ਤਾਂ ਐ ਹੁੰਦਾ ਆਪਾਂ ਹਲਕਾ ਹਲਕਾ ਟੱਚ ਕਰਕੇ ਜਿੱਦਾਂ ਨਾਰਮਲ ਕੰਟਰੋਲ ਹੁੰਦਾ ਗਾ, ਉਸੇ ਤਰ੍ਹਾਂ ਹੀ ਬੰਦ ਕਰ ਸਕਦੇ ਹਾਂ, ਇੱਦਾਂ ਇੱਦਾਂ ਕਰਕੇ। ਤੇ ਜੇ ਅੱਗੇ ਤੱਕ ਇਹਨੂੰ ਕਲਿੱਕ ਕਰਾਂਗੇ ਤਾਂ ਪੂਰੇ ਦਾ ਪੂਰਾ ਸਿੰਗਲ ਇੱਕ ਵਾਰ ਦੇ ਵਿੱਚ ਇਹ ਬੰਦ ਹੋ ਗਿਆ। ਇਹ ਟੌਪ ਮਾਡਲ ਗੱਡੀ ਹੈ ਜਿਹੜੀ ਆਪਣੇ ਕੋਲ ਇਸ ਟਾਈਮ ਹੈਗੀ ਆ। ਪਾਰਕਿੰਗ ਦੇ ਵਿੱਚ ਆਪਾਂ ਕਰਤੀ, ਬੰਦ ਹੋ ਗਈ। ਤੇ ਵਾਇਰਲੈਸ ਚਾਰਜਿੰਗ ਵਗੈਰਾ ਹੋਰ ਆਹ ਕੰਟਰੋਲ ਵਧੀਆ ਮਿਲਦਾ। ਇਨਫੋਟੇਨਮੈਂਟ ਸਿਸਟਮ ਵੀ ਵਧੀਆ ਚੱਲਦਾ। ਇੱਕ ਤਾਂ ਹੁੰਦਾ ਵੀ ਹੈਕ ਜੇ ਹੋ ਕੇ ਸਕਰੀਨ ਚੱਲਣੀ ਹੈ ਨਾ, ਇਹ ਹੈਂਗਿੰਗ ਨਹੀਂ ਇਹਦੇ ਵਿੱਚ ਹੈਗੀ ਬਿਲਕੁਲ ਵੀ। ਮੈਂ ਹੈਕ ਬੋਲ ਗਿਆ ਸੀ, ਹੈਂਗਿੰਗ ਬਿਲਕੁਲ ਨਹੀਂ ਹੈਗੀ। ਬਹੁਤ ਜ਼ਿਆਦਾ ਸਮੂਥ ਆਪਾਂ ਕਹਿ ਦਈਏ ਵੀ ਰਿਫਰੈਸ਼ ਰੇਟ ਇਹਦਾ ਸੋਹਣੀ ਚੱਲਦੀ ਹੈਗੀ। ਓਵਰਆਲ ਵੋਇਸ ਕਮਾਂਡ ਵਗੈਰਾ ਹੋਰ ਕਾਫੀ ਚੀਜ਼ਾਂ ਆਪਾਂ ਨੂੰ ਇਹਦੇ ਵਿੱਚ ਮਿਲ ਜਾਂਦੀਆਂ ਨੇਗੀਆਂ। ਤੇ ਠੀਕ ਹੈ, ਥੋੜ੍ਹਾ ਜਿਹਾ ਮੈਂ ਤੁਹਾਨੂੰ ਇਹਦਾ ਜਿਹੜਾ ਬੂਟ ਸਪੇਸ ਆ ਉਹ ਵੀ ਦਿਖਾਵਾਂ। ਬੂਟ ਸਪੇਸ ਇਹਦੇ ਵਿੱਚ ਦੋ ਤਰ੍ਹਾਂ ਦਾ ਗਾ। ਜਿਵੇਂ ਹੁਣ ਆਪਣੇ ਕੋਲ ਇਹ EV ਹੈਗੀ, ਹਾਈਬ੍ਰਿਡ ਹੈਗੀ ਹੈ ਨਾ, ਤਾਂ ਇਹਦੇ ਵਿੱਚ ਆਪਾਂ ਨੂੰ ਇਹ ਬੂਟ ਸਪੇਸ ਆ ਜਿਹੜਾ ਮਿਲ ਜਾਂਦਾ, ਵਾਧੂ ਹੈਗਾ ਵੈਸੇ ਨਾਰਮਲ ਲੋਡ ਦੇ ਮੁਤਾਬਕ। ਜਿਵੇਂ ਆਪਾਂ ਨੂੰ ਪੇਂਡੂ ਤੌਰ ਦੇ ਉੱਤੇ ਦੇਖੀਏ ਵੀ ਦੋ ਆਟੇ ਦੇ ਗੱਟੇ ਇਹਦੇ ਵਿੱਚ ਵਧੀਆ ਟਿਕਣਗੇ, ਜਿੱਦਾਂ ਮੈਂ ਗੱਡੀ ਤੋਂ ਯੂਜ਼ ਰਹਿੰਦਾ ਹੁੰਦਾ ਗਾ ਨਾ। ਬਾਕੀ ਹੋਰ ਤਾਂ ਆਪਾਂ ਰੱਖਣੀ ਕੀ ਹੁੰਦਾ ਗਾ ਆਪਣੇ ਲਗੇਜ, ਜੇ ਕੋਈ ਆਪਣਾ ਟੈਚੀ ਵਗੈਰਾ ਕੁਛ ਹੈਗਾ, ਸੂਟਕੇਸ, ਉਹ ਇਹਦੇ ਵਿੱਚ ਪ੍ਰੋਪਰ ਟਿਕ ਜੂਗਾ। ਤੇ ਜਿਹੜੀ ਬਿਨਾਂ ਹਾਈਬ੍ਰਿਡ ਆਉਂਦੀ ਹੈਗੀ ਇਕੱਲੇ ਇੰਜਨ ਦੇ ਨਾਲ, ਉਹਦੇ ਵਿੱਚ ਬੂਟ ਸਪੇਸ ਇਹ ਤੋਂ ਥੋੜ੍ਹਾ ਜਿਹਾ ਹੋਰ ਵੱਧ ਜਾਂਦਾ ਗਾ ਡੂੰਘਾਈ ਦੇ ਵਿੱਚ, ਯਾਨੀ ਨਾਰਮਲ ਯੂਸੇਜ ਵਾਸਤੇ ਇਨਫ ਆ ਮੇਰੇ ਹਿਸਾਬ ਨਾਲ। ਤੇ ਦੂਜੀ ਗੱਲ ਦੇਖੀਏ, ਜੇ ਆਪਾਂ ਬੋਨਟ ਚੱਕ ਦਿਆਂਗੇ ਜਾਂ ਹੋਰ ਚੀਜ਼ਾਂ, ਬਿਲਡ ਕੁਆਲਿਟੀ ਦੀ ਜੇ ਆਪਾਂ ਗੱਲ ਕਰੀਏ, ਉਹ ਵੀ ਕਾਫੀ ਆਪਾਂ ਨੂੰ ਹੈਵੀ ਇਹਦੇ ਵਿੱਚ ਸਿਸਟਮ ਸਾਰਾ ਮਿਲਦਾ ਗਾ। ਹਾਈਬ੍ਰਿਡ ਦੀ ਬੈਜਿੰਗ ਦੋਨੇ ਪਾਸੇ ਮਿਲਦੀ ਹੈਗੀ, ਠੀਕ ਹੈ। ਤੇ ਫਰੰਟ ਵਾਲੀਆਂ ਦੋਨੇ ਸੀਟਾਂ ਤੇ ਦੱਸਿਆ ਸੀਗਾ ਤੁਹਾਨੂੰ ਵੀ ਇਹ ਹੈਗੀਆਂ ਨੇਗੀਆਂ ਆਪਣੀਆਂ ਵੈਂਟੀਲੇਟਡ, ਤੇ ਬੈਕ ਸਾਈਡ ਦੇ ਵਿੱਚ ਜਿਹੜੀ ਸਿਟਿੰਗ ਆਪਾਂ ਨੂੰ ਮਿਲਦੀ ਹੈਗੀ ਉਹ ਵੀ ਕਾਫੀ ਵਧੀਆ ਹੈਗੀ।
ਚਾਰਜਿੰਗ ਪੋਰਟ ਆਪਾਂ ਨੂੰ ਬੈਕ ਦੇ ਉੱਤੇ ਵੀ ਮਿਲ ਜਾਂਦੇ ਨੇਗੇ ਦੋ ਇਹਦੇ ਵਿੱਚ, ਇੱਕ ਹੈਗਾ USB ਵਾਲਾ, ਇੱਕ ਟਾਈਪ ਸੀ ਰਿਵਰਸੀਬਲ ਪੋਰਟ ਹੈਗਾ, ਠੀਕ ਹੈ। ਟਾਈਪ ਸੀ ਕੇਬਲ ਆਪਣੀ ਜਿਹੜੀ ਸਿੱਧੀ ਇਹਦੇ ਨਾਲ ਅਟੈਚ ਹੋ ਜੂਗੀ। AC ਵਾਲਾ ਬਲੋਰ ਮਿਲ ਗਿਆ ਤੇ ਆਹ ਕੰਟਰੋਲ ਆਪਾਂ ਨੂੰ ਦੋਨੇ ਪਾਸੇ ਮਿਲ ਹੀ ਗਏ। ਇੱਕ ਆਹ ਆਪਣਾ ਨਾਰਮਲ ਕੋਈ ਗਲਾਸ ਗਲੂਸ ਰੱਖਣ ਵਾਸਤੇ ਇਹ ਚੀਜ਼ਾਂ ਮਿਲ ਗਈਆਂ। ਯਾਨੀ ਓਵਰਆਲ ਗੱਡੀ ਹੈਗੀ ਜਿਹੜੀ ਬਣਾਈ ਗਈ ਆ ਬਹੁਤ ਜ਼ਿਆਦਾ ਵਧੀਆ। ਆਉਣ ਵਾਲੇ ਟਾਈਮ ਦੇ ਵਿੱਚ ਜਿੱਦਾਂ ਆਪਾਂ ਜਿੰਨਾ ਕੁ ਸੁਣ ਰਹੇ ਹਾਂ ਵੀ ਪੋਲਿਊਸ਼ਨ ਦੇ ਨੋਰਮਸ ਨੂੰ ਦੇਖਦੇ ਹੋਏ ਡੀਜ਼ਲ ਗੱਡੀਆਂ ਬੰਦ ਹੋ ਰਹੀਆਂ ਨੇਗੀਆਂ, ਤਾਂ ਘਬਰਾਉਣ ਦੀ ਮੇਰੇ ਹਿਸਾਬ ਨਾਲ ਲੋੜ ਨਹੀਂ ਹੈਗੀ। ਜਿੱਦਾਂ ਇਹ ਤਕਨੀਕ ਹੈਗੀ ਪੋਲਿਊਸ਼ਨ ਫ੍ਰੀ ਆ ਟੋਟਲੀ, ਤੇ ਐਵਰੇਜ ਵੀ ਆਪਾਂ ਨੂੰ ਚੰਗੀ ਮਿਲ ਰਹੀ ਹੈਗੀ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਾਂ ਵੀ ਜਿਹੜੀ ਗੱਲ ਆਪਾਂ ਕਰੀਏ ਕਿ ਇਸ ਗੱਡੀ ਦੀਆਂ ਜਿਹੜੀਆਂ ਬੈਟਰੀਆਂ ਨੇਗੀਆਂ, ਬੰਦਾ ਸੋਚਦਾ ਵੀ ਯਾਰ ਛੇਤੀ ਖਰਾਬ ਹੋ ਜਾਣਗੀਆਂ ਨਾ। ਕੰਪਨੀ ਦੇ ਵੱਲੋਂ 8 ਸਾਲ ਦੀ ਜਿਹੜੀ ਬੈਟਰੀਆਂ ਦੀ ਵਾਰੰਟੀ ਹੈਗੀ ਉਹ ਦਿੱਤੀ ਜਾਂਦੀ ਹੈਗੀ। 8 ਸਾਲ ਜਾਂ 1,60,000 ਕਿਲੋਮੀਟਰ ਕਾਫੀ ਹੋ ਜਾਂਦਾ ਗਾ। 8 ਸਾਲ ਦਾ ਜਿਹੜਾ ਟਾਈਮ ਡਿਊਰੇਸ਼ਨ ਆ ਬਹੁਤ ਜ਼ਿਆਦਾ ਗਾ। 8 ਸਾਲ ਦੇ ਵਿੱਚ ਕੁਛ ਵੀ ਤੁਹਾਡੀਆਂ ਬੈਟਰੀਆਂ ਨੂੰ ਇਫੈਕਟ ਹੁੰਦਾ ਗਾ, ਤੁਹਾਡੀ ਗੱਡੀ ਦੇ ਵਿੱਚ ਕੋਈ ਦਿੱਕਤ ਆਉਂਦੀ ਆ, ਤਾਂ ਕੰਪਨੀ ਤੁਹਾਨੂੰ ਜਿਹੜੀ ਇਹਦੀ ਲਿਖਤੀ ਵਾਰੰਟੀ ਪ੍ਰੋਵਾਈਡ ਕਰਵਾ ਰਹੀ ਹੈ। 8 ਸਾਲ ਤੱਕ ਬੈਟਰੀਆਂ ਦੀ ਜ਼ਿੰਮੇਵਾਰੀ Toyota ਦੀ ਹੈ। ਬਾਕੀ ਵੀਡੀਓ ਦੇਖਦੇ ਦੇਖਦੇ ਤੁਸੀਂ ਆਪਣਾ ਕਮੈਂਟ ਜ਼ਰੂਰ ਕਰਿਓ। ਲੁੱਕ ਵਾਈਜ਼ ਬਹੁਤ ਸੋਹਣੀ ਹੈਗੀ। ਜੇ ਮੈਂ ਪਹਿਲਾਂ ਉੱਥੇ ਥੋੜ੍ਹੀ ਜਿਹੀ ਗੱਲ ਕਰਨੀ ਭੁੱਲ ਗਿਆ, ਮੈਨੂੰ ਇਹ ਸੀ ਮੇਨ ਐਕਸਾਈਟਮੈਂਟ ਕੀ ਸੀਗੀ ਵੀ ਤੁਹਾਡੇ ਨਾਲ ਜਿਹੜੀ ਇਹਦੀ ਤਕਨੀਕ ਦੇ ਬਾਰੇ ਗੱਲ ਸਾਂਝੀ ਕਰੀ ਜਾਵੇ, ਠੀਕ ਹੈ। ਲਾਈਟਿੰਗ ਸਿਸਟਮ ਕਾਫੀ ਵਧੀਆ ਹੈਗਾ ਤੇ ਆਹ ਲੁੱਕ ਆ ਜਿਹੜੀ ਬਹੁਤ ਜ਼ਿਆਦਾ ਗੱਡੀ ਨੂੰ ਆਪਾਂ ਕਹਿ ਦਈਏ ਵੀ ਨਵੀਂ ਜੀ ਏਜ ਦੀ, ਆਪਾਂ ਕਹਿ ਦਈਏ ਵੀ ਯੰਗ ਜੀ ਏਜ ਵਾਲੀ ਗੱਡੀ ਜਿਹੜੀ ਬਣਾ ਰਹੀ ਹੈਗੀ ਇਹ, ਠੀਕ ਹੈ। ਤੇ ਆਜੋ ਆਪਾਂ ਚੱਲਦੇ ਆਂਗੇ ਉਸੇ ਥਾਂ ਤੇ ਜਿੱਥੋਂ ਆਪਾਂ ਸ਼ੁਰੂ ਕੀਤਾ ਇਹ ਸਿਸਟਮ। ਹਾਂ, ਜਿਹੜੀ ਮੇਨ ਚੀਜ਼ ਸੀ ਉਹ ਮੈਂ ਤੁਹਾਨੂੰ ਫਿਰ ਗੱਲ ਦਿਖਾਉਣੀ ਭੁੱਲ ਗਿਆ ਕਿ ਜਿਹੜੇ ਇਹਦੇ ਵਿੱਚ ਆਪਾਂ ਨੂੰ ਕੈਮਰੇ ਮਿਲਦੇ ਨੇ, ਕੈਮਰਿਆਂ ਦੇ ਵਿੱਚ ਆਪਾਂ ਨੂੰ ਕਿੰਨੀ ਕੁ ਜਾਣਕਾਰੀ ਆਸੇ-ਪਾਸੇ ਦੀ ਮਿਲਦੀ ਆ, ਉਹ ਮੈਂ ਤੁਹਾਨੂੰ ਦਿਖਾਉਣਾ ਗਾ। ਇੱਕ ਵਾਰੀ ਆਪਣੇ ਸਿਸਟਮ ਨੂੰ ਚੱਲ ਪੈਣ ਦਿਓ। ਜੇ ਵੀਡੀਓ ਚੰਗੀ ਲੱਗੀ ਆਪਣਾ ਕਮੈਂਟ ਜ਼ਰੂਰ ਸਰਚ ਕਰ ਦਿਆ ਕਰੋ, ਫਿਰ ਆਪਾਂ ਹੋਰ ਵੀ ਗੱਡੀਆਂ ਦੇ ਵੀਡੀਓ ਤੁਹਾਡੇ ਵਾਸਤੇ ਲਿਆ ਕੇ ਤੁਹਾਡੇ ਚਰਨਾਂ ਦੇ ਵਿੱਚ ਰੱਖ ਦਿਆ ਕਰਾਂਗੇ ਨਾ, ਤੁਹਾਨੂੰ ਚੰਗੀਆਂ ਲੱਗਣ ਜੇ। ਆ ਇੱਧਰ ਬਟਨ ਦਿੱਤਾ ਹੋਇਆ ਹੈਗਾ, ਠੀਕ ਹੈ, ਵਿਊ ਵਾਸਤੇ, ਆ ਹੁੱਡ ਓਪਨ ਕਰਨ ਵਾਸਤੇ ਸਾਰੇ ਬਟਨ ਨੇਗੇ ਯਾਰ। ਮਤਲਬ ਆ ਆਪਾਂ ਨੂੰ ਆਸੇ-ਪਾਸੇ ਦਾ ਸਾਰਾ ਜਿਹੜਾ ਵਿਊ ਹੈਗਾ ਮਿਲ ਰਿਹਾ ਹੈਗਾ। ਆਪਣੇ ਕੋਲ ਦੀ ਕੋਈ ਗੱਡੀ ਲੰਘ ਰਹੀ ਆ, ਫਰੰਟ ਦਾ ਵਿਊ ਹੋ ਗਿਆ, ਇੱਧਰ ਸਾਈਡ ਦਾ ਹੋ ਗਿਆ, ਠੀਕ ਹੈ। ਸੈਂਸਰ ਵੀ ਹੈਗੇ ਨੇਗੇ, ਮਤਲਬ ਸਾਰਾ ਸਿਸਟਮ ਆਪਾਂ ਨੂੰ ਪੂਰਾ ਕੰਪਲੀਟ। ਇੱਕ ਯਾਰ ਹੋਰ ਵਿਊ ਸੀ ਇਹਦੇ ਵਿੱਚ, ਮੈਂ ਉਹ ਤੁਹਾਨੂੰ ਉੱਥੇ ਜਾ ਕੇ ਦਿਖਾਉਣਾ। ਚਲੋ।